ਜਦੋਂ ਇਹਦੇ ਕੰਮ ਤੇ ਲੈ ਕੇ ਜਾਂਦੇ ਹੋ ਕਦੇ ਤਾਂ ਕੋਈ ਆਬਜੈਕਸ਼ਨ ਨਹੀਂ ਕਰਦਾ ਕਿ ਯਾਰ ਨਾਲ ਚੱਕੀ ਫਿਰਦੇ ਤੁਸੀਂ ਸਾਡੇ?
ਨਹੀਂ ਜੀ, ਕੋਈ ਇੰਜੈਕਸ਼ਨ ਨਹੀਂ ਕਰਦਾ। ਜੇ ਇੰਜੈਕਸ਼ਨ ਕਰੂਗਾ ਤਾਂ ਆਪਾਂ ਕੰਮ ਛੱਡ ਦੇ।
ਕੰਮ ਛੱਡ ਦਿੰਦੇ ਆ, ਕੰਮ ਛੱਡ ਦਿੰਦੇ ਆ,
ਕੰਮ ਛੱਡ ਦਿੰਦੇ ਹੋ?
ਹਾਂਜੀ, ਸਾਫ ਜੀ ਗੱਲ ਆ ਆਪਣੇ ਕੋਲੇ ਭਾਈ।
ਕੰਮ ਛੱਡ ਦਿੰਦੇ ਆ। ਜਿਹੜਾ ਸਾਡੇ ਦਰਵੇਸ਼ ਨੂੰ ਕੁਝ ਕਹਿੰਦਾ ਸੀ, ਉਹਦਾ ਕੰਮ ਛੱਡ ਦਿੰਦੇ ਆ।
ਕਈ ਲੋਕ ਜੇ ਮਨਾ ਕਰਦੇ, ਕਮਾਈ ਤਾਂ ਫਿਰ ਨਾ ਮਾਤਰ ਹੁੰਦੀ ਹੋਣੀ ਨਹੀਂ ਤਾਂ ਫਿਰ।
ਨਹੀਂ, ਕਮਾਈ ਹੁਣ ਜਿੰਨੀ ਕੁ ਪ੍ਰਮਾਤਮਾ ਦਊਗਾ ਜੀ, ਓਨੀ ਕੁ ਕਰਾਂਗੇ ਨਾ। ਮੇਰਾ ਕੋਈ ਜਾਨਵਰ ਸੀਗਾ ਜਿਹਨੂੰ ਮੈਂ ਦਿਲੋਂ ਜਾਨ ਨਾਲ ਪਿਆਰ ਕੀਤਾ।
ਇਹ ਸਕੂਟਰ ਦੀ ਗੇੜੇ ਕਢਾਉਂਦੇ ਹੋ ਹਮੇਸ਼ਾ ਨਾ?
ਸਕੂਟਰ ਤੇ ਹੀ ਘੁੰਮਦਾ ਜੀ।
ਸਕੂਟਰ ਤੇ ਕਿੱਥੇ ਕਿੱਥੇ ਜਾਂਦੇ ਹੁੰਦੇ?
ਹੁਣ ਜਿਹੜਾ ਪਹਿਲਾ ਡੋਗ ਸੀਗਾ, ਉਹ ਮੇਰੇ ਨਾਲ ਦਿੱਲੀ ਤੱਕ ਘੁੰਮਿਆ, ਹਰਿਦੁਆਰ ਤੱਕ ਘੁੰਮਿਆ ਜੀ, ਜਿਹੜਾ ਚੋਰੀ ਹੋਇਆ।
ਦਿੱਲੀ ਤੱਕ ਕਰਦੇ ਗਏ ਸੀਗੇ?
ਹਾਂਜੀ, ਅੰਮ੍ਰਿਤਸਰ ਵੀ ਗਿਆ ਜੀ ਉਹ ਜਾਨਵਰ ਮੇਰੇ ਨਾਲ।
ਕੰਮ ਤੇ ਲੈ ਕੇ ਜਾਂਦੇ ਹੋ ਕਦੇ ਤਾਂ ਕੋਈ ਆਬਜੈਕਸ਼ਨ ਨਹੀਂ ਕਰਦਾ ਕਿ ਯਾਰ ਨਾਲ ਚੱਕੀ ਫਿਰਦੇ ਤੁਸੀਂ ਸਾਡੇ?
ਨਹੀਂ ਜੀ, ਕੋਈ ਇੰਜੈਕਸ਼ਨ ਨਹੀਂ ਕਰਦਾ। ਜੇ ਇੰਜੈਕਸ਼ਨ ਕਰੂਗਾ ਤਾਂ ਆਪਾਂ ਕੰਮ ਛੱਡ ਦੇ।
ਕੰਮ ਛੱਡ ਦਿੰਦੇ ਆ, ਕੰਮ ਛੱਡ ਦਿੰਦੇ ਆ,
ਕੰਮ ਛੱਡ ਦਿੰਦੇ ਹੋ?
ਹਾਂਜੀ
ਕੰਮ ਛੱਡ ਦਿੰਦੇ ਆ।
ਜਦੋਂ ਜਦੋਂ ਜਾਂਦਾ ਫਿਰ ਐਦਾਂ ਹੀ ਖੜਦਾ ਹੁੰਦਾ ਇਹ?
ਹਾਂਜੀ, ਕਈ ਵਾਰ ਇਦਾਂ ਹੀ ਖੜੇ ਹੁੰਦੇ, ਆਪਦੀ ਮਰਜ਼ੀ ਦਾ ਮਾਲਕ ਆ ਜੀ। ਇਹ ਅੰਦਰ ਜਾਂਦੇ ਆ, ਖਾਂਦੇ ਆ, ਪੀਂਦੇ ਆ, ਬਾਹਰ ਆ ਜਾਂਦੇ ਆ, ਦੁੱਧ ਪੀਂਦੇ ਆ, ਬਾਹਰ ਆ ਜਾਂਦੇ ਆ, ਪਾਣੀ ਪੂਣੀ ਪੀ ਕੇ।
ਅੱਛਾ, ਇਹ ਰਹਿੰਦੇ ਇਸ ਜਗ੍ਹਾ ਤੇ ਕਿ ਅੰਦਰ ਇਕੱਲਾ ਰਹਿੰਦਾ ਵਾ?
ਨਹੀਂ, ਇਹ ਮੇਰੇ ਨਾਲ ਸਵੇਰੇ ਕੰਮ ਤੇ ਨਿਕਲ ਜਾਂਦਾ ਵਾ।
ਹੂੰ
ਬਾਕੀ ਇਹ ਜਿੰਨੇ ਵੀ ਜਾਨਵਰ ਨੇ, ਇਹ ਸਾਰੇ ਗਲੀ ਦੇ ਜਾਨਵਰ ਦੇ ਸੱਟ ਲੱਗੀ ਹੋਈ ਸੀ ਜਦੋਂ ਮੈਂ ਬੰਦ ਕਰਕੇ ਗਿਆ ਵਾਂ, ਤੇ ਇਸ ਕਰਕੇ ਉਹ ਜਾਨਵਰ ਦੇ ਸੱਟ ਲੱਗੀ, ਮੈਨੂੰ ਬਹੁਤ ਫੀਲ ਹੋਈ।
ਹੂੰ ਹੂੰ
ਮੈਂ ਕਿਹਾ ਯਾਰ, ਇੱਕ ਤਾਂ ਮੈਂ ਉਹਨੂੰ ਰੋਟੀ ਵੀ, ਮੈਂ ਕਿਹਾ ਉਧਰ ਬਾਥਰੂਮ ਲੈਟਰਿਨ ਬਹੁਤ ਔਖਾ ਜਿਹਾ ਹੋ ਜਾਂਦਾ, ਤੇ ਮੈਂ ਇਸ ਕਰਕੇ ਮੈਂ ਉਹਨੂੰ ਦੁਬਾਰ ਤੋਂ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਛੱਡ ਕੇ ਆਪ ਮੈਂ ਇਹਨੂੰ ਕੰਮ ਤੇ ਲੈ ਕੇ।
ਹੂੰ ਹੂੰ
ਇਹ ਬੇਜ਼ੁਬਾਨ ਨੇ, ਤੁਹਾਡੇ ਤੋਂ ਮੰਗਦਾ ਕੋਈ ਨਹੀਂ।
ਹੂੰ।
ਤੁਹਾਡੇ ਕੋਲ ਆ ਕੇ ਕੀ ਮੰਗਦੇ ਆ? ਕੁਝ ਵੀ ਨਹੀਂ ਮੰਗਦੇ। ਤੁਹਾਡੀ ਸਮਝ ਦੁਆ ਹੀ ਮੰਗਦੇ ਆ, ਵਧੀਆ ਮੰਗਦੇ ਆ ਕਿ ਸਾਡੇ ਘਰੇ ਸਾਨੂੰ ਵਧੀਆ ਉਹ ਕਰੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ। ਨੇ ਕਹਿੰਦੇ ਜਿਹੜੀ ਯਾਰੀ ਦੋਸਤੀ ਹੁੰਦੀ ਆ ਸਭ ਤੋਂ ਉੱਪਰ ਹੁੰਦੀ ਆ। ਖਾਸ ਕਰਕੇ ਜੇ ਇਨਸਾਨੀ ਰਿਸ਼ਤੇ ਦੀ ਗੱਲ ਕਰੀਏ ਤਾਂ ਸਾਡੇ ਯਾਰ ਦੋਸਤ ਬਹੁਤ ਹੁੰਦੇ ਆ, ਲੇਕਿਨ ਦਗਾ ਵੀ ਜਿਹੜੀ ਆ ਯਾਰ ਦੋਸਤ ਕਮਾ ਜਾਂਦੇ ਨੇ, ਕਈ ਹੁੰਦੇ ਨੇ ਅਜਿਹੇ। ਲੇਕਿਨ ਕਹਿੰਦੇ ਵੀ ਜਿਹੜੇ ਜਾਨਵਰਾਂ ਦੇ ਨਾਲ ਜਿਹੜੀ ਯਾਰੀ ਦੋਸਤੀ ਪਾਈ ਹੋਵੇ ਤਾਂ ਉਹ ਕਦੇ ਦਗਾ ਨਹੀਂ ਕਰਦੇ ਹੈਗੇ। ਔਰ ਇਸੇ ਕਰਕੇ ਹਮੇਸ਼ਾ ਜੇ ਪੈਟ ਦੀ ਗੱਲ ਕਰੀ ਜਾਵੇ, ਖਾਸ ਕਰਕੇ ਜਿਹੜੇ ਕੁੱਤਿਆਂ ਦੀ ਗੱਲ ਕੀਤੀ ਜਾਵੇ, ਡੌਗਸ ਦੀ ਗੱਲ ਕੀਤੀ ਜਾਵੇ, ਤਾਂ ਅਗਰ ਉਹ ਘਰ ਦੇ ਵਿੱਚ ਰੱਖੇ ਹੋਏ ਨੇ, ਉਹਨਾਂ ਨਾਲ ਯਾਰੀ ਦੋਸਤੀ ਇਨਸਾਨ ਦੀ ਪੈ ਜਾਵੇ ਤਾਂ ਉਹ ਕਦੇ ਦਗਾ ਨਹੀਂ ਕਰਦੇ ਤੇ ਪਿਆਰ ਮੁਹੱਬਤ ਵੀ ਬਹੁਤ ਮਿਲਦਾ ਹੈ। ਇਸੇ ਤਰੀਕੇ ਦੇ ਨਾਲ ਇੱਕ ਸ਼ਖਸ ਦੇ ਵੱਲੋਂ ਜਿਹੜੇ ਜਾਨਵਰ ਨੇ ਉਹਨਾਂ ਨਾਲ ਪਿਆਰ ਵੀ ਬਹੁਤ ਦਿਖਾਇਆ ਜਾਂਦਾ ਹੈ। ਨਾਲ ਦੀ ਨਾਲ ਦੱਸ ਦਈਏ ਕਿ ਇਹ ਜਿਹੜਾ ਨਾਲ ਇਹਨਾਂ ਨੇ ਪੈਟ ਰੱਖਿਆ ਹੋਇਆ, ਇਹ ਪੈਟ ਨੂੰ ਨਾਲ 24 ਘੰਟੇ ਨਾਲ ਰੱਖਦੇ ਨੇ ਇਹ ਸ਼ਖਸ। ਅਗਰ ਕੋਈ ਕੰਮ ਕਰਨ ਜਾਣਾ ਹੈ ਤਾਂ ਇਹ ਸਕੂਟਰ ਦੇ ਉੱਤੇ ਹੀ ਇਹਨਾਂ ਦੇ ਨਾਲ ਜਾਂਦਾ ਆ। ਔਰ ਇੱਕ ਯਾਰੀ ਦੋਸਤੀ ਦੀ ਜਿਹੜੀ ਮਿਸਾਲ ਹੈ ਉਹ ਵੀ ਕਾਇਮ ਕੀਤੀ ਗਈ ਹੈ ਕਿ ਹਮੇਸ਼ਾ ਜਦੋਂ ਵੀ ਕਦੇ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਇਹ ਜਿਹੜਾ ਡੌਗ ਹੈ ਇਹਨਾਂ ਦੇ ਨਾਲ ਰਹਿੰਦਾ ਆ, ਔਰ ਅਗਰ ਇਹਦੇ ਲੋੜ ਪੈ ਜਾਂਦੀ ਹੈ ਤਾਂ ਇਹਨਾਂ ਨਾਲ ਨਾਲ ਹਮੇਸ਼ਾ ਸਫ਼ਰ ਕਰਦਾ ਹੈ। ਤਾਂ ਹੋਰ ਵੀ ਦੱਸਦੇ ਨਾਲ ਨਾਲ ਵੀ ਇਹ ਨੌਜਵਾਨ ਦੇ ਵੱਲੋਂ ਜਿਹੜੇ ਬਾਕੀ ਅਵਾਰਾ ਜਿਹੜੇ ਕੁੱਤੇ ਨੇ, ਡੌਗਸ ਨੇ, ਤਾਂ ਉਹਨਾਂ ਦੀ ਵੀ ਨਾਲ ਦੀ ਨਾਲ ਦੇਖਭਾਲ ਕੀਤੀ ਜਾਂਦੀ ਹੈ। ਔਰ ਰੋਟੀ ਪਾਣੀ ਦਾ ਜਿਹੜਾ ਜੁਗਾੜ ਹੁੰਦਾ, ਜਿਹੜਾ ਨਹੀਂ ਹੋ ਪਾਉਂਦਾ ਕਈ ਵਾਰੀ, ਲੇਕਿਨ ਫਿਰ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਦੇ ਵੱਲੋਂ ਹਮੇਸ਼ਾ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੀਪਕ ਜੀ।
ਦੀਪਕ, ਜਿਵੇਂ ਕਿ ਅਸੀਂ ਆਉਂਦੇ ਪਏ ਸੀ, ਦੇਖਦੇ ਪਏ ਸੀ ਤੁਹਾਨੂੰ ਵੀ ਸਕੂਟਰ ਤੇ ਗੇੜਾ ਕਢਾ ਰਹੇ ਸੀ ਨਾ ਇਹਨਾਂ ਨੂੰ, ਇਹ ਯਾਰੀ ਦੋਸਤੀ ਕਿਵੇਂ ਪੈ ਗਈ ਇਹਨਾਂ ਨਾਲ ਇਹਦੀ?
ਹਾਂਜੀ, ਇਹ ਮੇਰੀ ਬਚਪਨ ਤੋਂ ਹੀ ਇਹਨਾਂ ਨਾਲ ਯਾਰੀ ਦੋਸਤੀ ਹੈ ਜੀ, ਬਚਪਨ ਤੋਂ ਹੀ, ਯਾਨੀ ਕਿ ਜੇ ਮੈਂ ਕਹਿੰਦਾ ਜਮਾਂਦਰੂ ਹੀ ਯਾਰੀ ਦੋਸਤੀ ਹੈ ਜੀ ਇਹਨਾਂ ਨਾਲ।
ਹੂੰ ਹੂੰ
ਤੇ ਸਾਡੇ ਸ਼ੁਰੂ ਤੋਂ ਹੀ ਮੰਮੀ ਪਾਪਾ ਨੇ ਯਾਨੀ ਕਿ ਜਾਨਵਰ ਨਾਲ ਪਿਆਰ ਸ਼ੁਰੂ ਤੋਂ ਰੱਖਿਆ, ਇਸ ਕਰਕੇ ਸ਼ੁਰੂ ਤੋਂ ਮੇਰਾ ਪਿਆਰ ਇਹਨਾਂ ਨਾਲ ਹੈ।
ਹੂੰ ਅੱਛਾ, ਕੀ ਨਾਮ ਰੱਖਿਆ ਇਸ ਦਾ ਹੁਣ?
ਰੈਂਬੋ।
ਰੈਂਬੋ।
ਹਾਂਜੀ,
ਰੈਂਬੋ ਕਾਹਤੋਂ ਰੱਖਿਆ ਇਹਦਾ ਨਾਮ ਫਿਰ?
ਰੈਂਬੋ ਭਾਈ ਮੈਂ ਇਸ ਕਰਕੇ ਰੱਖਿਆ ਨਾਮ ਤਾਂ ਕਿ ਮੈਂ ਕਿਹਾ ਮੈਨੂੰ ਇਹ ਪਲ ਪਲ ਯਾਦ ਆਉਂਦਾ ਰਹੇ ਕਿ ਮੇਰਾ ਕੋਈ ਜਾਨਵਰ ਸੀਗਾ ਜਿਹਨੂੰ ਮੈਂ ਦਿਲੋਂ ਜਾਨ ਨਾਲ ਪਿਆਰ ਕੀਤਾ, ਠੀਕ ਆ।
ਹੂੰ ਹੂੰ
ਤੇ ਉਹ ਜਾਨਵਰ ਜਿਹੜਾ ਚੋਰੀ ਹੋਇਆ, ਸਭ ਕੁਝ ਹੀ ਸਮਝਦਾ ਸੀਗਾ, ਬੜੀ ਚੰਗੀ ਤਰੀਕੇ ਨਾਲ ਲੈਂਗੁਏਜ ਸਮਝਦਾ ਸੀ ਸਾਰੀ, ਹਰ ਚੀਜ਼ ਨਾਲ।
ਹੂੰ
ਤੇ ਉਹ ਜਾਨਵਰ ਚੋਰੀ ਹੋਣ ਦੇ ਕਰਕੇ ਮੈਂ ਇਹਦਾ ਨਾਮ ਰੈਂਬੋ ਰੱਖਤਾ।
ਹੂੰ ਟੀ-ਸ਼ਰਟ ਨਾ ਦੇ। ਹੂੰ ਅੱਛਾ, ਇਹ ਸਕੂਟਰ ਦੀ ਗੇੜੇ ਕਢਾਉਂਦੇ ਹੋ ਹਮੇਸ਼ਾ ਨਾ?
ਸਕੂਟਰ 'ਤੇ ਹੀ ਘੁੰਮਦਾ ਜੀ ਇਹ।
ਤੇ ਇਹ ਸਕੂਟਰ ਤੇ ਕਿੱਥੇ ਕਿੱਥੇ ਜਾਂਦੇ ਹੁੰਦੇ ਹੋ?
ਸਕੂਟਰ 'ਤੇ ਜਿੱਥੇ ਕੰਮ ਮਿਲ ਜੇ, ਜਿਵੇਂ ਕਿ ਬਿਜਲੀ ਦਾ ਕੰਮ ਕਰਦਾ ਮੈਂ, ਫਿਟਿੰਗ ਵਗੈਰਾ, ਬਿਜਲੀ ਦੀ ਫਿਟਿੰਗ ਵਗੈਰਾ,
ਕੰਮ ਕਰਦੇ ਕਿੰਨਾ ਕੰਮ ਤੁਸੀਂ? ਫਿਟਿੰਗ ਵਗੈਰਾ ਕਰਦੇ ਹੋ? ਹੂੰ ਤੇ ਕਿੱਥੇ ਕਿੱਥੇ ਫੇਰ ਵੀ ਜੇ ਗੇੜਾ ਗੂੜਾ ਕੱਢਦੇ ਹੁੰਦੇ ਹੋ?
ਜਿੱਥੇ ਮਿਲ ਜੇ ਕੰਮ ਭਾਈ, ਜਿੱਥੇ ਵੀ ਮਿਲ ਜੇ ਆਪਾਂ ਉੱਥੇ, ਲੁਧਿਆਣੇ 'ਚ ਮਿਲ ਜੇ, ਬਾਹਰ ਮਿਲ ਜੇ, ਚਲੇ ਜਾਣਾ ਜੀ।
ਹੂੰ ਲੁਧਿਆਣੇ 'ਚ ਹੀ? ਹੂੰ
ਹੁਣ ਜਿਹੜਾ ਪਹਿਲਾ ਡੋਗ ਸੀਗਾ ਉਹ ਮੇਰੇ ਨਾਲ ਦਿੱਲੀ ਤੱਕ ਘੁੰਮਿਆ, ਹਰਿਦੁਆਰ ਤੱਕ ਘੁੰਮਿਆ ਜੀ, ਜਿਹੜਾ ਚੋਰੀ ਹੋਇਆ।
ਹੂੰ ਦਿੱਲੀ ਤੱਕ ਕਰਦੇ ਗਏ ਸੀਗੇ?
ਹਾਂਜੀ, ਅੰਮ੍ਰਿਤਸਰ ਵੀ ਗਿਆ ਜੀ ਉਹ ਜਾਨਵਰ ਮੇਰੇ ਨਾਲ, ਜਿਹੜਾ ਮੈਂ ਚੋਰੀ ਹੋਇਆ ਵਾ ਉਹ ਅੰਮ੍ਰਿਤਸਰ ਵੀ ਗਿਆ ਵਾ, ਉਹ ਦਿੱਲੀ ਵੀ ਗਿਆ ਵਾ ਜਿਹੜਾ ਚੋਰੀ ਹੋਇਆ, ਹਰਿਦੁਆਰ ਵੀ ਘੁੰਮਿਆ ਵਾ।
ਹੂੰ
ਤੇ ਇਹ ਹਜੇ ਇੰਨਾ ਘੁੰਮਿਆ ਨਹੀਂ ਹੈਗਾ, ਉਹੀ ਘੁੰਮਿਆ ਵਾ ਵੱਧ।
ਹੂੰ ਅੱਛਾ, ਕਹਿੰਦੇ ਵੀ ਖਾਣ ਪੀਣ ਇਹਨਾਂ ਦਾ ਉਹੋ ਜਿਹਾ ਹੁੰਦਾ ਵਾ, ਇਹਨਾਂ ਨੂੰ ਉਹੋ ਜਿਹੀ ਡਾਈਟ ਵੀ ਦੇਣੀ ਪੈਂਦੀ ਹੈ ਨਾ, ਤੇ ਫਿਰ ਇਹ ਡਾਈਟ ਦਾ ਕਿਵੇਂ ਇਹਨਾਂ ਦਾ ਪਲਾਨ ਕਰਦੇ ਹੋ?
ਹਾਂਜੀ ਹਾਂਜੀ,
ਕੋਈ ਆ ਕੇ ਮਦਦ ਕਰਕੇ ਜਾਂਦਾ ਜਾਂ ਤੁਸੀਂ ਸਾਰਾ ਕੁਝ ਹੈਂਡਲ ਕਰਦੇ ਹੋ ਇਹਨਾਂ ਦਾ?
ਦੇਖੋ ਕੁਛ ਬੰਦੇ ਹੈਗੇ ਆ ਜਿਹੜੇ ਇੱਥੇ, ਠੀਕ ਆ, ਉਹ ਹਫਤੇ 'ਚ 10 ਦਿਨਾਂ 'ਚ ਜਦੋਂ ਵੀ ਉਹਨਾਂ ਦਾ ਮੌਕਾ ਮਿਲਦਾ ਵਾ, ਸ਼ੈੱਡ ਉਹਨਾਂ ਨੇ ਲਾਇਆ ਹੋਇਆ ਵਾ, ਤੇ ਉਹ ਸ਼ੈੱਡ ਦੇ ਵਿੱਚੋਂ ਆਉਂਦੇ ਨੇ ਤੇ ਕਈ ਵਾਰ ਬਿਸਕੁਟ ਦੁੱਧ ਉਹ ਇਹਨਾਂ ਨੂੰ ਪਾ ਜਾਂਦੇ ਆ।
ਹੂੰ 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 ਹਦਵਾਣਾ। ਹੂੰ
ਮੇਰੇ ਸਾਹਮਣੇ ਵੀ ਕਈ ਵਾਰ ਪਾ ਜਾਂਦੇ ਆ, ਪੁੱਛ ਵੀ ਲੈਂਦੇ ਆ ਕਿ ਇਹਨਾਂ ਨੂੰ ਪਾਈਏ ਕਿ ਨਾ ਪਾਈਏ। ਕੋਈ ਕਈਆਂ ਦੇ ਹੁੰਦੇ ਆ ਨਾ ਇਤਰਾਜ਼, ਕਈ ਬੰਦੇ ਹੁੰਦੇ ਆ ਕਿ ਯਾਰ ਸਾਡੇ ਜਾਨਵਰ ਨੂੰ ਤੁਸੀਂ ਪਾ ਰਹੇ ਹੋ, ਤੇ ਇਸ ਕਰਕੇ ਯਾਨੀ ਕਿ ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕੋਈ ਗੱਲ ਨਹੀਂ ਤੁਸੀਂ ਪਾ ਦਿਓ, ਕੋਈ ਬੇਫਿਕਰ ਹੋ ਕੇ ਪਾ ਦਿਓ, ਕਿਉਂਕਿ ਪੁੰਨ ਤਾਂ ਉਹਨਾਂ ਨੂੰ ਵੀ ਲੱਗਣਾ ਜੀ, ਮੈਨੂੰ ਇਕੱਲੇ ਨੂੰ ਤਾਂ ਲੱਗਣਾ।
ਹੂੰ ਹੂੰ
ਮੈਂ ਤਾਂ ਇਹ ਚਾਹੁੰਦਾ ਵਾਂ ਕਿ ਸਾਰਿਆਂ ਤੋਂ ਇਹ ਚਾਹੁੰਦਾ ਵਾਂ ਕਿ ਤੁਸੀਂ ਯਾਨੀ ਕਿ ਪੁੰਨ ਕਮਾਓ, ਜਿੰਨਾ ਹੋ ਸਕੇ ਪੁੰਨ ਕਮਾਓ, ਕੁਛ ਨਹੀਂ ਰੱਖਿਆ, ਜਿੰਨਾ ਮਰਜ਼ੀ ਪੈਸਾ ਕਮਾ ਲਓ, ਪੁੰਨ ਹੀ ਨਾਲ ਜਾਣਾ ਵਾ ਤੁਹਾਡੇ, ਹੋਰ ਕੁਛ ਨਹੀਂ ਜਾਣਾ ਤੁਹਾਡੇ ਨਾਲ।
ਹੂੰ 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 ਹੂੰ
ਪੁੰਨ ਨੇ ਹੀ ਵਿਜੇ ਪ੍ਰਾਪਤ ਕਰਨੀ ਹੈ, ਪੁੰਨ ਹੀ ਸਭ ਕੁਛ ਕਰਨਾ ਵਾ। ਜੇ ਤੁਸੀਂ ਪਾਪ ਹੀ ਕਰੀ ਜਾਓਗੇ ਤਾਂ ਗਾਹਾਂ ਕੀ ਕਰੋਗੇ?
ਅੱਛਾ, ਇਹ ਟੋਟਲ ਤੁਹਾਡੇ ਕੋਲ ਕਿੰਨੇ ਕੁ ਹੋਣਗੇ ਜਿਹੜੇ ਸਟ੍ਰੇਟ ਡੌਗ ਇਸ ਵੇਲੇ ਤੁਹਾਡੇ ਕੋਲ ਮੌਜੂਦ ਨੇ?
ਚੀੜ ਯੋਗ 7 ਨੇ ਮੇਰੇ ਕੋਲ ਇਸ ਟਾਈਮ।
7 ਹੈਗੇ ਨੇ।
ਹਾਂਜੀ, ਪਰ ਮੈਂ ਤੁਹਾਨੂੰ ਸਾਹਿਬ ਜੀ ਗੱਲ ਦੱਸ ਦਵਾਂ, ਦੇਖੋ ਮੈਂ ਇਹਨਾਂ ਨੂੰ ਜਮਾਂਦਰੂ ਨਹੀਂ ਪਾਲਿਆ, ਹਾਂ ਮੇਰੇ ਨਾਲ ਇਹਨਾਂ ਨਾਲ ਪਿਆਰ ਆ, ਜਿਹੜੇ ਮੇਰੇ ਘਰੇ ਆ ਜਾਂਦੇ ਆ, ਠੀਕ ਹੈ ਜੀ, ਮੇਰੇ ਨਾਲ ਬਹਿ ਜਾਂਦੇ ਆ, ਸੋ ਵੀ ਜਾਂਦੇ ਆ।
ਹੂੰ ਹੂੰ
ਰਾਤ ਨੂੰ ਘਰ ਦੇ ਵਿੱਚ 6-7 ਜਾਨਵਰ ਨੇ, ਸਾਰੇ ਇਕੱਠੇ ਹੋ ਕੇ ਸੋ ਜਾਂਦੇ, ਮੈਂ ਵੀ ਇਹਨਾਂ ਇਕੱਠੇ ਸੋ ਜਾਂਦਾ।
ਅੱਛਾ, ਜਿਵੇਂ ਤੁਸੀਂ ਐ ਲੈ ਕੇ ਘੁੰਮਦੇ ਹੋ, ਉਹਨੂੰ ਪਿਆਰ ਵੀ ਇਹਨਾਂ ਨੂੰ ਬਹੁਤ ਮਿਲਦਾ ਹੋਣਾ ਲੋਕਾਂ ਦੇ ਵੱਲੋਂ ਨਾ ਏਦਾਂ?
ਹਾਂਜੀ ਹਾਂਜੀ, ਪਿਆਰ ਤਾਂ ਬਹੁਤ ਜਣੇ ਕਰਦੇ ਜੀ ਇਹਨੂੰ ਵੀ, ਉਹਨੂੰ ਵੀ ਬਹੁਤ ਪਿਆਰ ਕਰਦੇ ਸੀਗੇ ਜਾਨਵਰ ਨੂੰ, ਜਿਹੜਾ ਯਾਨੀ ਕਿ ਚੋਰੀ ਹੋਇਆ ਵਾ ਉਹਨੂੰ ਵੀ ਬਹੁਤ ਪਿਆਰ ਕਰਦੇ ਸੀ।
ਹੂੰ ਹੂੰ ਹਾਲੇ ਵੀ ਤੁਹਾਡੀ ਯਾਦ 'ਚ ਹੈਗਾ ਹਾਲੇ ਵੀ ਰੱਖਿਆ ਲੈ?
ਹਾਂਜੀ ਹਾਂਜੀ, ਹਜੇ ਵੀ ਯਾਦ 'ਚ ਹੈਗਾ, ਫੋਟੋ ਵੀ ਹੈਗੀ ਹੈ ਜੀ ਉਹਦੀ, ਤੇ ਫੋਟੋ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ, ਜੇ ਤੁਸੀਂ ਬਾਕੀ ਅੱਗੇ ਤੁਹਾਡੀ ਮਰਜ਼ੀ ਆਪਦੀ ਆ।
ਹੂੰ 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 ਅੱਛਾ, ਕੋਈ ਚੋਰੀ ਕਰਕੇ ਲੈ ਗਿਆ ਸੀਗਾ?
ਜੇ ਮੇਰੀ ਲੱਭਣ ਦੇ ਵਿੱਚ ਹਾਂ ਤੁਸੀਂ ਉਹਦੀ ਮਦਦ ਕਰ ਦਿਓ ਤਾਂ ਬੜੀ ਮਿਹਰਬਾਨੀ ਤੁਸੀਂ ਤੁਹਾਡੀ।
ਹੂੰ ਹੂੰ
ਸਾਰਿਆਂ ਨੂੰ ਇੱਕ ਨਹੀਂ ਸਾਰਿਆਂ ਨੂੰ ਪਤਾ ਵਾ ਆਹ ਜਾਨਵਰ ਦਾ
ਹੂੰ ਹੂੰ। ਅੱਛਾ, ਇਹ ਪਹਿਲਾਂ ਦੱਸੋ ਮੈਨੂੰ, ਇਹ ਤੁਹਾਡੇ ਕੋਲ ਕਿੰਨੇ ਚਿਰ ਤੋਂ ਰਹਿ ਰਿਹਾ ਵਾ?
ਇਹ ਮੇਰੇ ਕੋਲੇ ਹੋ ਗਿਆ ਜੀ, ਇਹਨੂੰ 1.5 ਸਾਲ ਹੋ ਗਿਆ।
ਹੂੰ, 1.5 ਸਾਲ ਤੁਹਾਡੇ ਕੋਲ ਰਹਿੰਦਾ ਪਿਆ ਇਹ।
ਹਾਂਜੀ, 1.5 ਸਾਲ ਦਾ ਹੋ ਗਿਆ ਜੀ। ਉਹ ਜਿਹੜਾ ਪਹਿਲਾਂ ਹੋਇਆ ਉਹ 2.5 ਸਾਲ ਦਾ ਸੀਗਾ ਜੀ, ਜਿਹੜਾ ਪਹਿਲਾਂ ਚੋਰੀ ਹੋਇਆ 2.5 ਸਾਲ ਦਾ ਸੀ।
ਹੂੰ। ਅੱਛਾ, ਜਦੋਂ ਇਹਦੇ ਕੰਮ ਤੇ ਲੈ ਕੇ ਜਾਂਦੇ ਹੋ ਕਦੇ ਤਾਂ ਕੋਈ ਆਬਜੈਕਸ਼ਨ ਨਹੀਂ ਕਰਦਾ ਕਿ ਯਾਰ ਨਾਲ ਚੱਕੀ ਫਿਰਦੇ ਤੁਸੀਂ ਸਾਡੇ ਇੱਥੇ?
ਨਹੀਂ ਜੀ, ਕੋਈ ਇੰਜੈਕਸ਼ਨ ਨਹੀਂ ਕਰਦਾ।
ਹੂੰ।
ਕੰਮ ਛੱਡ ਦਿੰਦੇ ਆ, ਕੰਮ ਛੱਡ ਦਿੰਦੇ ਆ,
ਜੇ ਇੰਜੈਕਸ਼ਨ ਕਰੂਗਾ ਤਾਂ ਆਪਾਂ ਕੰਮ ਛੱਡ ਦਈਦਾ ਜੀ।
ਕੰਮ ਛੱਡ ਦਿੰਦੇ ਹੋ?
ਹਾਂਜੀ, ਸਾਫ਼ ਜੀ ਗੱਲ ਆ ਆਪਣੇ ਕੋਲੇ ਭਾਈ,
ਕੰਮ ਛੱਡ ਦਿੰਦੇ ਆ। ਜਿਹੜਾ ਸਾਡੇ ਦਰਵੇਸ਼ ਨੂੰ ਕੁਝ ਕਹਿੰਦਾ ਸੀ, ਉਹਦਾ ਕੰਮ ਛੱਡ ਦਿੰਦੇ ਆ, ਕੰਮ
ਹੂੰ।
ਕੰਮ ਛੱਡ
ਨਹੀਂ।
ਅੱਛਾ, ਫਿਰ ਇਹ ਹਿਸਾਬ ਨਾਲ ਕਮਾਈ ਫਿਰ ਕਈ ਲੋਕ ਜੇ ਮਨਾ ਕਰਦੇ, ਕਮਾਈ ਤਾਂ ਫਿਰ ਨਾ ਮਾਤਰ ਹੁੰਦੀ ਹੋਣੀ ਨਹੀਂ ਤਾਂ ਫਿਰ?
ਨਹੀਂ। ਕਮਾਈ ਹੁਣ ਜਿੰਨੀ ਕੁ ਪ੍ਰਮਾਤਮਾ ਦਊਗਾ ਜੀ ਉਨੀ ਕੁ ਕਰਾਂਗੇ ਨਾ। ਹੁਣ ਮੰਨ ਲਓ, ਹੁਣ ਫਰਜ਼ ਕਰੋ ਹੁਣ ਮੈਂ ਤੁਹਾਡੇ ਹੀ ਕੰਮ ਕਰਨ ਚਲੇਗਾ ਜੀ, ਤੁਸੀਂ ਕਹਤਾ ਸਾਡੇ ਬੱਚਿਆਂ ਨੂੰ ਵੱਢੂਗਾ।
ਹੂੰ ਹੂੰ ਹੂੰ
ਜੇ ਮੈਂ ਤੁਹਾਨੂੰ ਪੂਰੀ ਯਕੀਨ ਵਿਸ਼ਵਾਸ ਪੂਰਾ ਹੀ ਦਵਾ ਰਿਹਾ ਤੁਹਾਨੂੰ ਕਿ ਮੈਂ ਤੁਹਾਡੇ ਜਵਾਕਾਂ ਨੂੰ ਕੁਝ ਕਹੂਗਾ ਤੇ ਮੈਂ ਬੈਠਾ ਵਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਹਾਂ, ਤੁਹਾਡਾ ਜਵਾਕ ਇਹਦੇ ਕੋਲੇ ਨਾ ਜਾਵੇ, ਇਹ ਤੁਹਾਡੇ ਜਵਾਕ ਕੋਲੇ ਨਹੀਂ ਜਾਊਗਾ। ਤੇ ਹੋਰ ਤੋਂ ਵੱਧ ਕੇ ਬੰਦਾ ਕੀ ਨਾ ਕਿ ਯਕੀਨ ਦਵਾਏ, ਹੁਣ ਗਰਦਨ ਤਾਂ ਵੱਢ ਕੇ ਦਿਖਾਉਣਾ ਤੁਹਾਡੇ ਜਮਾਨੇ ਨੂੰ ਕਿਆ ਕੋਈ।
ਹੂੰ। ਇਹ ਜਦੋਂ ਜਦੋਂ ਜਾਂਦਾ ਫਿਰ ਐਦਾਂ ਹੀ ਖੜਦਾ ਹੁੰਦਾ ਇਹ?
ਹਾਂਜੀ, ਕਈ ਵਾਰ ਇਦਾਂ ਹੀ ਖੜੇ ਹੁੰਦੇ, ਆਪਦੀ ਮਰਜ਼ੀ ਦਾ ਮਾਲਕ ਆ ਜੀ ਇਹ, ਰੋਕ ਟੋਕਿਆ ਨਹੀਂ ਆਪਾਂ ਕਿਸੇ ਜਾਨਵਰ ਨੂੰ ਰੋਕਦੇ ਟੋਕਦੇ ਆ।
ਹਾਂ, ਰੋਕ ਟੋਕ ਕੇ ਨਹੀਂ ਕਦੇ।
ਤੁਹਾਡੇ ਸਾਹਮਣੇ ਬੈਠੇ ਹੋਏ ਆ ਕਿੰਨੇ, ਇਹ ਅੰਦਰ ਜਾਂਦੇ ਆ, ਖਾਂਦੇ ਆ, ਪੀਂਦੇ ਆ, ਬਾਹਰ ਆ ਜਾਂਦੇ ਆ, ਦੁੱਧ ਪੀਂਦੇ ਆ, ਬਾਹਰ ਆ ਜਾਂਦੇ ਆ, ਪਾਣੀ ਪੂਣੀ ਪੀ ਪੀ ਕੇ ਸਭ ਕੁਝ ਖਾ ਪੀ ਕੇ ਆਪਦਾ ਮਸਤੀ ਨਾਲ ਬਾਹਰ ਆ ਕੇ ਬਹਿ ਜਾਂਦੇ ਆ।
ਅੱਛਾ, ਇਹ ਰਹਿੰਦੇ ਇਸ ਜਗ੍ਹਾ ਤੇ ਕਿ ਅੰਦਰ ਇਕੱਲਾ ਰਹਿੰਦਾ ਵਾ?
ਨਹੀਂ, ਇਹ ਮੇਰੇ ਨਾਲ ਸਵੇਰੇ ਕੰਮ ਤੇ ਨਿਕਲ ਜਾਂਦਾ ਵਾ।
ਹੂੰ।
ਬਾਕੀ ਇਹ ਜਿੰਨੇ ਵੀ ਜਾਨਵਰ ਨੇ ਇਹ ਸਾਰੇ ਗਲੀ ਵਿੱਚ ਹੀ ਬੈਠੇ ਹੁੰਦੇ ਆ, ਰੋਡ ਤੇ ਬੈਠੇ ਹੁੰਦੇ ਆ।
ਠੀਕ ਹੈ।
ਕਿਉਂਕਿ ਅਗਰ ਮੈਂ ਇੱਕ ਵਾਰੀ ਨਾ ਇੱਦਾਂ ਹੀ ਅੰਦਰ ਬੰਦ ਕਰਕੇ ਚਲੇ ਗਿਆ ਸੀਗਾ ਤੇ ਟੋਂ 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 ਲੱਗੇ ਰਹੇ, ਤਾਂ ਮੈਨੂੰ ਬੜੇ ਫੀਲਿੰਗ ਜੀ ਹੋਈ ਯਾਰ।
ਹੂੰ
ਮੈਂ ਕਿਹਾ ਯਾਰ ਜਾਨਵਰ ਮੈਂ ਅੰਦਰ ਬੰਦ ਕਰਿਆ, ਹਾਲਾਂਕਿ ਜਾਨਵਰ ਦੇ ਸੱਟ ਲੱਗੀ ਹੋਈ ਸੀ ਜਦੋਂ ਮੈਂ ਬੰਦ ਕਰਕੇ ਗਿਆ ਵਾਂ, ਤੇ ਇਸ ਕਰਕੇ ਉਹ ਜਾਨਵਰ ਦੇ ਸੱਟ ਲੱਗੀ, ਮੈਨੂੰ ਬਹੁਤ ਫੀਲ ਹੋਈ।
ਹੂੰ ਹੂੰ
ਮੈਂ ਕਿਹਾ ਯਾਰ ਇੱਕ ਤਾਂ ਮੈਂ ਉਹਨੂੰ ਰੋਟੀ ਵੀ, ਮੈਂ ਕਿਹਾ ਉੱਧਰ ਬਾਥਰੂਮ ਲੈਟਰਿਨ ਬਹੁਤ ਔਖਾ ਜਿਹਾ ਹੋ ਜਾਂਦਾ, ਤੇ ਮੈਂ ਇਸ ਕਰਕੇ ਮੈਂ ਉਹਨੂੰ ਦੁਬਾਰ ਤੋਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਛੱਡ ਕੇ ਆਪ ਮੈਂ ਇਹਨੂੰ ਕੰਮ ਤੇ ਲੈ ਕੇ।
ਹੂੰ ਹੂੰ ਹੂੰ।